ਅੱਜ ਰਾਜਾ ਵੜਿੰਗ ਜੀ ਪਟਿਆਲੇ ਆਏ, ਕਾਗਜ਼ ਭਰਾਉਣ ਆਏ, ਧਰਮਵੀਰ ਗਾਂਧੀ ਨੂੰ ਨਾਲ ਲਿਆਏ, ਪਰ ਕਾਂਗਰਸੀ ਬਹੁਤ ਘੱਟ ਆਏ। ਪਤਾ ਨਹੀਂ ਕਿਉਂ ਨਾ ਆਏ। ਇਹਦਾ ਜਵਾਬ ਤਾਂ ਰਾਜਾ ਵੜਿੰਗ ਜੀ ਦੇਣਗੇ, ਕਿਉਂਕਿ ਰਾਜਾ ਵੜਿੰਗ ਦੀਆਂ ਗੱਡੀਆਂ ਦੇ ਟਾਇਰ ਕੱਸ ਗਏ, ਪਰ ਉਹਨਾਂ ਨੂੰ ਮਹਾਰਾਣੀ ਪ੍ਰਨੀਤ ਕੌਰ ਦੇ ਕਾਬਲ ਕੋਈ ਵੀ ਕਾਂਗਰਸੀ ਨਹੀਂ ਲੱਭਿਆ ਜਿਹੜਾ ਉਹਨਾਂ ਦਾ ਮੁਕਾਬਲਾ ਕਰ ਸਕੇ। ਇਸੇ ਕਰਕੇ ਉਹਨਾਂ ਨੇ ਜਿਹੜੇ ਲੋਕ ਵੀ ਨੇ, ਉਹਨਾਂ ਨੇ ਵੀ ਮਹਿਲਾਂ ਨਾਲ ਵਫਾਦਾਰੀ ਪਹਿਲਾਂ ਵੀ ਸੀ ਤੇ ਹੁਣ ਵੀ ਰੱਖੀ ਹੈ। ਤੇ ਰਾਜਾ ਵੜਿੰਗ ਜੀ, ਤੁਹਾਨੂੰ ਮੈਂ ਕਲੀਅਰ ਕਰਨਾ ਚਾਹੁੰਦਾ, ਮੁੱਦਿਆਂ ਦੇ ਤੇ ਆਂਕੜਿਆਂ ਦੇ ਹਿਸਾਬ ਨਾਲ ਕਲੀਅਰ ਕਰਨਾ ਚਾਹੁੰਦਾ। ਤੁਸੀਂ ਕਿਹਾ ਧਰਮਵੀਰ ਗਾਂਧੀ ਨੇ ਮਹਾਰਾਣੀ ਪ੍ਰਨੀਤ ਨਾਲੋਂ ਕੌਰ ਨਾਲੋਂ ਜ਼ਿਆਦਾ ਮੁੱਦੇ ਚੱਕੇ, ਸਭ ਤੋਂ ਜ਼ਿਆਦਾ ਉੱਥੇ ਹਾਜ਼ਰੀ ਭਰੀ। ਮੈਂ ਪੰਜਾਂ ਪੰਜਾਂ ਸਾਲਾਂ ਦਾ ਹਿਸਾਬ ਤੁਹਾਨੂੰ ਦਊਂਗਾ। ਮਹਾਰਾਣੀ ਪ੍ਰਨੀਤ ਕੌਰ ਨੇ ਇਸ ਟਰਮ ਦੇ ਵਿੱਚ ਸਤਾਈ ਸਵਾਲ ਪੁੱਛੇ ਤੇ ਗਾਂਧੀ ਜੀ ਨੇ ਆਪਦੀ ਟਰਮ ਦੇ ਵਿੱਚ ਦੋ ਹਜ਼ਾਰ ਚੌਦਾਂ ਵਾਲੀ ਚ ਕੱਲੇ ਪੰਦਰਾਂ ਸਵਾਲ ਪੁੱਛੇ। ਸਤਾਈ ਸਵਾਲ ਜ਼ਿਆਦਾ ਨੇ ਕਿ ਪੰਦਰਾਂ ਸਵਾਲ ਜ਼ਿਆਦਾ ਹੈ? ਗਣਿਤ ਚੰਗੀ ਤਰ੍ਹਾਂ ਚੈੱਕ ਕਰ ਲਿਓ। ਤੇ ਤੁਹਾਡੇ ਮਾਨਯੋਗ ਗਾਂਧੀ ਜੀ ਦੀ ਅਟੈਂਡੈਂਸ ਸੀ ਜਿਹੜੀ, ਉਹ ਪਚਵੰਜਾ ਪਰਸੈਂਟ ਰਹੀ ਤੇ ਮਹਾਰਾਣੀ ਪ੍ਰਨੀਤ ਕੌਰ ਦੀ ਅਟੈਂਡੈਂਸ ਉੱਤੇ ਹਾਜ਼ਰੀ ਆ ਜਿਹੜੀ ਪਚਾਸੀ ਪਰਸੈਂਟ ਸੀ। ਕੋਈ ਵੀ ਗੱਲ ਪੰਜਾਬ ਦੀ ਹੁੰਦੀ ਸੀ, ਬੱਚਿਆਂ ਦੀ ਹੁੰਦੀ ਸੀ, ਵਿਦੇਸ਼ਾਂ ਦੇ ਵਿੱਚ ਰਹਿੰਦੇ ਸਾਡੇ ਪੰਜਾਬੀਆਂ ਦੀ ਹੁੰਦੀ ਸੀ, ਤਾਂ ਮਹਾਰਾਣੀ ਪ੍ਰਨੀਤ ਕੌਰ ਮੁੱਦੇ ਚੱਕਦੇ ਆਏ, ਪਰ ਤੁਹਾਡੇ ਗਾਂਧੀ ਜੀ ਕਿਤੇ ਦਿਖਾਈ ਨਹੀਂ ਦਿੱਤੇ। ਫਿਰ ਤੁਸੀਂ ਸਵਾਲ ਚੱਕਿਆ ਹੜ੍ਹਾਂ ਦਾ। ਤੁਹਾਡੇ ਤੋਂ ਪੁੱਛਿਆ ਗਿਆ ਗਾਂਧੀ ਜੀ ਤੁਹਾਡੇ ਹੜ੍ਹਾਂ ਦੇ ਵਿੱਚ ਕਿੱਥੇ ਸੀ? ਤੁਸੀਂ ਕਿਹਾ ਉਹਨਾਂ ਦਾ ਮੈਨੂੰ ਪਤਾ ਨਹੀਂ, ਤੁਸੀਂ ਪਾਣੀ ਦੇ ਵਿੱਚ ਸੀ। ਤੁਹਾਡੇ ਤੋਂ ਕੀ ਕਰਾਉਣਾ ਜੀ, ਤੁਸੀਂ ਤਾਂ ਬਠਿੰਡੇ ਸੀ, ਬਠਿੰਡੇ ਵੀ ਨਾ ਵਿਖੇ, ਹੁਣ ਤੁਸੀਂ ਲੁਧਿਆਣੇ ਵਾਲੇ ਦਿਖਣ ਲੱਗ ਗਏ। ਸੋ ਕਪਤਾਨ ਸਾਹਿਬ ਦਾ ਪਰਿਵਾਰ, ਮਹਾਰਾਣੀ ਸਾਹਿਬ, ਸਾਰੇ ਜਾਣੇ ਪੂਰੇ ਪਰਿਵਾਰ ਸਮੇਤ ਪਿੰਡਾਂ ਦੇ ਵਿੱਚ ਸੀ, ਹੜ੍ਹ ਦੇ ਪਾਣੀ ਦੇ ਵਿੱਚ ਸੀ। ਲੋਕਾਂ ਨੂੰ ਸਿਹਤ ਸਹੂਲਤਾਂ, ਰਾਸ਼ਨ, ਖਾਣਾ ਪੀਣਾ ਜੋ ਲੋੜੀਂਦਾ ਸੀ ਉਹ ਪੂਰੇ ਪੰਜਾਬ ਨੇ ਦੇਖਿਆ, ਪੂਰੇ ਹਿੰਦੁਸਤਾਨ ਨੇ ਦੇਖਿਆ, ਜਦੋਂ ਆਮ ਆਦਮੀ ਪਾਰਟੀ ਦਾ ਮੰਤਰੀ ਉਹਨਾਂ ਨੂੰ ਰੋਕਦਾ ਸੀਗਾ। ਇਹ ਸੱਚ ਹੈ, ਇਹ ਲੋਕਾਂ ਨੇ ਵੇਖਿਆ। ਤੇ ਮਹਿਲਾ ਨਾਲ ਵਫਾਦਾਰੀਆਂ ਦੀ ਤੁਸੀਂ ਗੱਲ ਕੀਤੀ ਹੈ, ਮਹਿਲਾ ਦੇ ਵਫਾਦਾਰ ਬਹੁਤ ਲੋਕ ਨੇ ਤੁਹਾਡੇ ਕਾਂਗਰਸ ਦੇ ਵਿੱਚ ਵੀ, ਉਹ ਵਫਾਦਾਰ ਬੈਠੇ ਨੇ ਜੋ ਸਾਡਾ ਸਾਥ ਅੱਜ ਵੀ ਦਿੰਦੇ ਨੇ, ਪਰ ਤੁਹਾਨੂੰ ਉਹ ਦਿਖ ਰਹੇ ਨਹੀਂ। ਫਿਰ ਮੈਂ ਬਾਰ-ਬਾਰ ਕਹਿੰਦਾ ਕਿ ਐਕਟੀਆਰ ਭਰੋਸਾ ਪ੍ਰਨੀਤ ਕੌਰ ਤੇ ਹੈ, ਪਟਿਆਲੇ ਦਾ ਭਰੋਸਾ ਪ੍ਰਨੀਤ ਕੌਰ ਹੈ।